ਹਾਂਜੀ, ਮੈਂ ਰਜਿੰਦਰ ਸਿੰਘ ਕੋਟ ਪੰਚਾਇਤ, ਜਨਰਲ ਸਕੱਤਰ Punjab ਬੀਕੇਯੂ ਰਾਜੇਵਾਲ। ਅੱਜ ਇਹ ਜਿਹੜਾ ਐਸਕੇਐਮ ਦੇ ਸੱਦੇ ਤੇ ਪੂਰਾ ਭਾਰਤ ਬੰਦ ਕੀਤਾ ਗਿਆ, ਇਹ ਜਿਹੜੀਆਂ ਸਾਰੇ ਵਰਗਾਂ ਦੀਆਂ ਮੰਗਾਂ ਨੇ ਸਰਕਾਰ ਤੋਂ, ਉਹ ਮਨਵਾਉਣ ਵਾਸਤੇ ਅੱਜ ਸਾਰਾ ਭਾਰਤ ਬੰਦ ਕੀਤਾ ਗਿਆ। ਅੱਜ ਸਾਰੀਆਂ ਟਰੇਡ ਯੂਨੀਅਨਾਂ, ਬੈਂਕ ਇੰਪਲਾਈਜ਼ ਤੇ ਦੁਕਾਨਦਾਰ, ਵਪਾਰੀ, ਆੜ੍ਹਤੀ, ਪੱਲੇਦਾਰ, ਮੁਨੀਮ, ਪੈਟਰੋਲ ਪੰਪ ਐਸੋਸੀਏਸ਼ਨ, ਸਾਰਿਆਂ ਨੇ ਇਹ ਇਸ ਬੰਦ ਦਾ ਸਾਥ ਦਿੱਤਾ ਤੇ ਅੱਜ ਪੂਰਨ ਤੌਰ ਤੇ ਬੰਦ ਹੋ ਗਿਆ ਸਰ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬੰਦ ਹੈ ਜੀ?
ਇਹ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਇਹ ਬੰਦ ਰਹਿਣਾ ਇੱਕ ਚੱਕਾ।
ਕੀ ਦੁਕਾਨਾਂ ਵੀ ਬੰਦ ਰਹਿਣਗੀਆਂ ਸ਼ਹਿਰ ਦੀਆਂ?
ਹਾਂਜੀ ਹਾਂ, ਦੁਕਾਨ ਦੁਕਾਨਾਂ ਵੀ ਸਾਰੇ ਅਦਾਰੇ ਬੰਦ ਹੋਣਗੇ, ਬੈਂਕਾਂ ਵੀ ਬੰਦ ਨੇ, ਪੈਟਰੋਲ ਪੰਪ ਵੀ ਬੰਦ ਨੇ, ਸਕੂਲ ਵੀ ਬੰਦ ਨੇ, ਸਾਰੇ ਅਦਾਰੇ ਅੱਜ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਬੰਦ ਰਹਿਣਗੇ।
ਹੋਰ ਕੀ ਕੀ ਬੰਦ ਕਰੋਗੇ? ਇਹ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗਾਂ ਤਾਂ ਜੀ ਦੇਖੋ, ਜਿਹੜੀਆਂ ਕਿਸਾਨੀ ਮੰਗਾਂ ਨੇ, ਜਿਹੜੀਆਂ ਇਹਨਾਂ ਨੇ ਕਮਿਟਮੈਂਟ ਕਰੀ ਸੀਗੀ, ਉੱਥੇ ਲਿਖਤੀ ਤੌਰ ਤੇ ਵਾਅਦਾ ਕਰਿਆ ਸੀਗਾ ਜਦੋਂ ਦਿੱਲੀ ਬਾਰਡਰਾਂ ਤੇ ਮੋਰਚਾ ਲੱਗਿਆ ਹੋਇਆ ਸੀਗਾ, ਉਦੋਂ ਇਹਨਾਂ ਨੇ ਲਿਖਤੀ ਤੌਰ ਤੇ ਕਿਹਾ ਸੀਗਾ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਤਾਂ ਵਾਪਸ ਉਦੋਂ ਹੀ ਲੈ ਲਏ ਸੀਗੇ। ਤੇ ਬਾਕੀ ਜਿਹੜੀਆਂ ਮੰਗਾਂ ਸੀਗੀਆਂ, ਜਿਵੇਂ ਐਮਐਸਪੀ ਤੇ ਕਾਨੂੰਨੀ ਗਰੰਟੀ, ਇਹ ਇਹਨਾਂ ਨੇ ਕਮੇਟੀ ਬਣਾਉਣ ਬਾਰੇ ਕਿਹਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਲਖੀਮਪੁਰ ਖੀਰੀ ਕਾਂਡ ਹੋਇਆ ਸੀਗਾ, ਉਹਦੇ ਇਨਸਾਫ ਇਨਸਾਫ ਦੇਣ ਬਾਰੇ ਇਹਨਾਂ ਨੇ ਲਿਖਤੀ ਵਾਅਦਾ ਕਰਿਆ ਸੀ। ਤੇ ਬਾਕੀ ਜਿਹੜਾ ਆਪਣੇ ਸ਼ਹੀਦ ਹੋਏ ਸੀਗੇ ਕਿਸਾਨ ਉਸ ਮੋਰਚੇ ਦੇ ਵਿੱਚ ਦਿੱਲੀ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕਰੀ ਸੀਗੀ ਤੇ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਇਹਨਾਂ ਨੇ ਵਾਅਦਾ ਕਰਿਆ ਸੀਗਾ। ਤੇ ਜਿਵੇਂ ਟਵੰਟੀ ਟਵੰਟੀ ਬਿਜਲੀ ਬਿੱਲ ਸੀਗਾ, ਉਹ ਵਾਪਸ ਲੈਣ ਦੀ ਗੱਲ ਕਹੀ ਸੀਗੀ। ਜਿਵੇਂ ਪ੍ਰਦੂਸ਼ਣ ਦਾ ਇਹਨਾਂ ਨੇ ਐਕਟ ਬਣਾਇਆ ਸੀਗਾ ਵੀ ਉਹਦੇ ਵਿੱਚ ਇਹਨਾਂ ਨੇ ਜਿਹੜੇ ਖੇਤੀ ਆ ਇਹਨੂੰ ਬਾਹਰ ਰੱਖਣ ਬਾਰੇ ਇਹ ਲਿਖਤੀ ਵਾਅਦਾ ਕਰਿਆ ਸੀਗਾ, ਪਰ ਉਹ ਉਸ ਤੋਂ ਬਾਅਦ ਇਹਨਾਂ ਨੇ ਕੋਈ ਵੀ ਮੰਗ ਨਹੀਂ ਮੰਨੀ ਹੈਗੀ, ਉਹ ਸਾਰੀਆਂ ਜਿਉਂ ਦੀਆਂ ਤਿਉਂ ਉੱਕੜੇ ਖੜੀਆਂ ਨੇ। ਸੋ ਇਸ ਕਰਕੇ ਇਹ ਜਿਵੇਂ ਐਸਕੇਐਮ ਨੇ ਸੱਦਾ ਦਿੱਤਾ ਸੀਗਾ, ਅੱਜ ਭਾਰਤ ਬੰਦ ਆ। ਜਿਵੇਂ ਦਿੱਲੀ ਬਾਰਡਰਾਂ ਤੇ ਆਪਣੇ ਨਾਲ ਆਪਣੇ Haryana ਜਿਹੜਾ ਬਾਰਡਰ ਆ, ਸ਼ੰਭੂ ਬਾਰਡਰ ਆ, ਉੱਥੇ ਜਿਹੜੇ ਕਿਸਾਨ ਦਿੱਲੀ ਨੂੰ ਜਾ ਰਹੇ ਸੀ ਤੇਰਾਂ ਫਰਵਰੀ ਨੂੰ, ਉੱਥੇ ਉਹਨਾਂ ਨੇ ਰੋਕਿਆ Haryana ਸਰਕਾਰ ਨੇ, ਜਦ ਕਿ Haryana ਸਰਕਾਰ ਦਾ ਕੋਈ ਰੋਲ ਹੀ ਨਹੀਂ ਹੈਗਾ, ਨਾ ਉਹਨਾਂ ਤੋਂ ਮੰਗ ਕੋਈ ਮੰਨੀ ਹੈ, ਨਾ ਉਹਨਾਂ ਤੇ ਕੋਈ ਵੱਸ ਦੀ ਗੱਲ ਹੈ। ਤੇ ਉਹਨਾਂ ਨੇ ਉੱਦਾਂ ਹੀ ਰੋਕਾਂ ਲਾਈਆਂ ਨੇ, ਜਿਵੇਂ ਕੋਈ ਬਾਹਰਲੀ ਫੌਜ ਨੂੰ ਰੋਕਣਾ ਹੁੰਦਾ, ਉੱਥੇ ਵੀ ਇੰਨਾ ਨਹੀਂ ਹੁੰਦਾ ਜਿਵੇਂ ਇਹਨਾਂ ਨੇ ਕਿੱਲਾਂ ਇੱਥੇ ਲਾਈਆਂ ਨੇ, ਸੀਮੈਂਟ ਦੀਆਂ ਕੰਧਾਂ ਕਰੀਆਂ ਨੇ ਜਾਂ ਲਾਠੀ ਚਾਰਜ ਕਰਿਆ, ਅਥਰੂ ਗੈਸ ਛੱਡੀ ਆ। ਤੇ ਉਹ ਉਹਦੇ ਅਸੀਂ ਵਿਰੋਧ ਦੇ ਵਿੱਚ ਇਹ ਕੱਲ੍ਹ ਜਿਹੜਾ ਐਸਕੇਐਮ ਨੇ ਸੱਦਾ ਦਿੱਤਾ ਸੀਗਾ, ਗਿਆਰਾਂ ਵਜੇ ਤੋਂ ਦੋ ਵਜੇ ਤੱਕ ਸਾਰੇ ਟੋਲ ਪਲਾਜ਼ੇ ਉਹ ਫ੍ਰੀ ਕਰੇ ਸੀਗੇ।
ਧੰਨਵਾਦ ਜੀ।